ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਆਪਾਂ ਫਿਰ ਮਿਲਦੇ ਆ ਅੱਜ ਬੜੇ ਦਿਨਾਂ ਬਾਅਦ। ਸਾਰੀਆਂ ਭੈਣਾਂ ਜਿਹੜੀਆਂ ਕਿ ਸੁਸਤ ਹੋ ਗਈਆਂ ਹੋਣੀਆਂ ਜ਼ਰੂਰ, ਕਿਉਂਕਿ ਮੈਨੂੰ ਉੱਥੋਂ ਪਤਾ ਲੱਗ ਜਾਂਦਾ ਜਦੋਂ ਤੁਸੀਂ ਕੋਈ ਕਮੈਂਟ ਵੀ ਨਹੀਂ ਕਰਦੇ, ਕਿਉਂਕਿ ਫਿਰ ਤੁਸੀਂ ਆਪਦੇ ਧਿਆਨ ਦੇਣਾ ਛੱਡ ਦਿੰਦੇ ਆ, ਠੀਕ ਹੈ। ਜੇਕਰ ਆਪਾਂ ਵੀਡੀਓ ਨਾਲ ਨਾਲ ਪਾਉਂਦੇ ਰਹਿੰਦੇ ਹਾਂ ਤਾਂ ਤੁਹਾਨੂੰ ਵੀ ਐਂ ਹੁੰਦਾ ਵੀ ਚੱਲ ਨਵੀਂ ਵੀਡੀਓ ਆਈ ਹੈ, ਇਹ ਤਰੀਕਾ ਜਿਹੜਾ ਕਿ ਟਰਾਈ ਕਰਕੇ ਦੇਖੀਏ। ਭੈਣੇ, ਜਿਹੜੇ ਆਪਣੇ ਹੋਮ ਰੈਮਡੀਜ਼ ਦੱਸੀਆਂ ਹੁੰਦੀਆਂ ਉਹਨਾਂ ਨੂੰ ਜ਼ਰੂਰ ਟਰਾਈ ਕਰਦੇ ਰਿਹਾ ਕਰੋ, ਆਪਦੀ ਸਕਿਨ ਦਾ ਧਿਆਨ ਜ਼ਰੂਰ ਰੱਖਿਆ ਕਰੋ, ਠੀਕ ਆ। ਤੇ ਅੱਜ ਵੀ ਆਪਾਂ ਛੋਟੀ ਜਿਹੀ ਤੁਹਾਡੇ ਵਾਸਤੇ ਹੋਮ ਰੈਮਡੀ ਲੈ ਕੇ ਆਏ ਆ। ਅੱਜ ਆਪਾਂ ਇੱਕ ਭੈਣ ਦੇ ਕਮੈਂਟ ਤੇ ਜਿਹੜੀ ਕਿ ਇਹ ਰੈਮਡੀ ਲੈ ਕੇ ਆਏ ਆ। ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੀ ਮੇਰੇ ਭੈਣੇ ਬਹੁਤ ਜ਼ਿਆਦਾ ਛਾਈਆਂ ਪੈ ਗਈਆਂ ਚੁੱਲ੍ਹੇ ਤੇ ਕੰਮ ਕਰਨ ਨਾਲ। ਭੈਣੇ, ਚੁੱਲ੍ਹੇ ਤੇ ਕੰਮ ਤਾਂ ਮੈਨੂੰ ਲੱਗਦਾ ਚਲੋ ਹੁਣ ਤਾਂ ਬਹੁਤ ਘੱਟ ਕਰਦੇ ਆ, ਤੁਸੀਂ ਕਰਦੇ ਹੋ ਤਾਂ ਵਧੀਆ। ਅਸੀਂ ਵੀ ਬਹੁਤ ਚੁੱਲ੍ਹੇ ਤੇ ਕੰਮ ਕੀਤਾ, ਪਰ ਹੁਣ ਨਹੀਂ ਕਰਦੇ ਗੇ, ਹੁਣ ਤਾਂ ਥੋੜ੍ਹਾ ਬਹੁਤਾ ਹੀ ਕਰੀਦਾ। ਤੇ ਸੱਚੀ ਜਦੋਂ ਚੁੱਲ੍ਹੇ ਤੇ ਕੰਮ ਕਰਦੇ ਹੁੰਦੇ ਸੀ ਕਿੰਨਾ ਔਖਾ ਹੁੰਦਾ ਸੀ, ਹਨਾ। ਐ ਨਾ ਮੈਨੂੰ ਅੱਜ ਵੀ ਯਾਦ ਆ ਵੀ ਜਦੋਂ ਆਪਾਂ ਚੁੱਲ੍ਹੇ ਤੇ ਕੰਮ ਕਰਦੇ ਹੁੰਦੇ ਸੀ ਨਾ, ਤੇ ਵੀ ਮਤਲਬ ਸਾਡਾ ਜਿਹੜਾ ਕਿ ਪੇਕਾ ਪਰਿਵਾਰ ਸੀ ਉਹ ਸਾਂਝਾ ਪਰਿਵਾਰ ਸੀਗਾ, ਤੇ ਚੁਰ ਤੇ ਰੋਟੀਆਂ ਲਾਹੁਣੀਆਂ, ਜਦੋਂ ਲਾਹੁਣੀਆਂ ਉਹ ਧੁੱਪ ਆ ਜਾਣੀ, ਮੰਜਾ ਖੜ੍ਹਾ ਕਰ ਲੈਣਾ, ਮੰਜੇ ਦੀ ਛਾਂ ਮੰਜਿਆਂ ਨੂੰ ਥੋੜ੍ਹਾ ਜਿਹਾ ਟੇਢਾ ਕਰ ਲੈਣਾ, ਕਿਉਂਕਿ ਰੋਟੀਆਂ ਕਿਹੜਾ ਥੋੜ੍ਹੀਆਂ ਹੁੰਦੀਆਂ ਸੀ, ਦਿਹਾੜੀਆਂ ਦੀਆਂ ਇੰਨੀਆਂ ਰੋਟੀਆਂ ਹੁੰਦੀਆਂ ਸੀਰੀਆਂ ਦੀਆਂ ਇੰਨੇ ਪਰਿਵਾਰ ਦੇ। ਪਰ ਹੁਣ ਤਾਂ ਆਪਾਂ ਬਸ ਗਿਣ ਗਿਣ ਕੇ, ਅੱਗੇ ਐਂ ਕੋਈ ਗਿਣਤੀ ਨਹੀਂ ਹੁੰਦੀ ਸੀ, ਜਿੰਨਾ ਆਟਾ ਗੁੰਨਿਆ ਹੁੰਦਾ ਸੀ ਉਸ ਹਿਸਾਬ ਨਾਲ ਰੋਟੀ ਬਣਾ ਲਈਦੀ ਸੀਗੀ। ਹੁਣ ਤਾਂ ਚਲੋ ਗਿਣਤੀ ਕਰ ਲਈਦੀ ਵੀ ਇੰਨੀ ਰੋਟੀ ਉਹ ਖਾਊਗਾ, ਇੰਨੀ ਉਹ ਖਾਊਗਾ, ਇੰਨੀ ਉਹ ਖਾਊਗਾ। ਚਲੋ ਜਿਹੜੇ 4-5 ਜੀਅ ਹੁੰਦੇ ਆ ਪਰਿਵਾਰ 'ਚ ਤੇ ਉਹਨਾਂ ਕੁ ਰੋਟੀਆਂ ਲਾਹ ਲਈਦੀਆਂ। ਤੇ ਚੁੱਲ੍ਹੇ ਤੇ ਫਿਰ ਜਦੋਂ ਨੂੰ 11 ਵਜਣੇ, ਰੋਟੀ ਪਕਾ ਕੇ ਹਟਣਾ, ਉਦੋਂ ਨੂੰ 11-12 ਵਾਲੀ ਚਾਹ ਦਾ ਟਾਈਮ ਹੋ ਜਾਣਾ, ਨਾਲ ਦੀ ਨਾਲ ਚੁੱਲ੍ਹੇ ਤੇ ਚਾਹ ਧਰ ਦੇਣੀ ਰੋਟੀਆਂ ਤੋਂ ਬਾਅਦ ਵੀ ਅੱਗ ਬਲੀ। ਉਹ ਟਾਈਮ ਕਿੰਨਾ ਵਧੀਆ ਹੁੰਦਾ ਸੀ, ਹਨਾ। ਤੇ ਚੁੱਲ੍ਹੇ ਤੇ ਸੱਚੀ ਵੈਸੇ ਰੰਗ ਰੁੰਗ ਕਾਲਾ ਤਾਂ ਹੋ ਜਾਂਦਾ ਵੀ ਕਿਉਂਕਿ ਧੁੱਪ ਧੱਪ ਪੈਂਦੀ ਆ। ਤੇ ਛਾਈਆਂ ਜਿਹੜੀਆਂ ਭੈਣੇ ਇਹ ਚੁੱਲ੍ਹੇ ਤੇ ਕੰਮ ਕਰਨ ਨਾਲ ਨਹੀਂ ਪੈਂਦੀਆਂ ਗਾ, ਇਹ ਆਪਣੇ ਕੋਈ ਥੋੜ੍ਹੀ ਜਿਹੀ ਤਾਂ ਅੰਦਰੂਨੀ ਵੀਕਨੈਸ ਕਰਕੇ ਵੀ ਪੈ ਜਾਂਦੀਆਂ, ਜਾਂ ਆਪਾਂ ਨੂੰ ਕੋਈ ਪ੍ਰੋਬਲਮ ਆ, ਠੀਕ ਆ, ਆਪਣੇ ਸਰੀਰ 'ਚ ਕੋਈ ਦਿੱਕਤ ਆ ਤੇ ਆਪਣੀ ਡਾਈਟ ਜਿਹੜੀ ਕਿ ਸਹੀ ਨਹੀਂ ਹੈਗੀ, ਉਹਦੇ ਕਰਕੇ ਪੈ ਜਾਂਦੀਆਂ। ਤੇ ਥੋੜ੍ਹਾ ਬਹੁਤਾ ਫਰਕ ਤਾਂ ਚਲੋ ਧੁੱਪ ਧੱਪ 'ਚ ਕੰਮ ਕਰਨ ਨਾਲ ਪੈਂਦਾ, ਕੋਈ ਜ਼ਿਆਦਾ ਨਹੀਂ ਪੈਂਦਾ। ਇਹ ਛਾਈਆਂ ਛੂਈਆਂ ਦਾ ਇਹ ਦਿੱਕਤ ਐਂ ਵੀ ਨਹੀਂ ਆਉਂਦੀ ਕਿ ਵੀ ਛਾਈਆਂ ਜੇ ਆਪਾਂ ਧੁੱਪੇ ਕੰਮ ਕਰਦੇ ਹਾਂ ਤਾਂ ਛਾਈਆਂ ਪੈ ਜਾਂਦੀਆਂ, ਠੀਕ ਆ। ਤੇ ਚਲੋ ਭੈਣੇ, ਆਪਾਂ ਫਿਰ ਵੀ ਤੁਹਾਨੂੰ ਇੱਕ ਛੋਟੀ ਜਿਹੀ ਹੋਮ ਰੈਮਡੀ ਦੱਸ ਦਿੰਨੇ ਆ, ਤੁਸੀਂ ਉਸ ਚੀਜ਼ ਨੂੰ ਟਰਾਈ ਕਰਕੇ ਦੇਖ ਲਿਓ ਤੇ ਜ਼ਰੂਰ ਤੁਹਾਨੂੰ ਜਿਹੜਾ ਕੀ ਆ ਫਰਕ ਪਊਗਾ, ਠੀਕ ਆ। ਪਰ ਟਰਾਈ ਆ ਜਿਹੜੀ ਤੁਸੀਂ ਥੋੜ੍ਹਾ ਜਿਹਾ ਲਗਾਤਾਰ ਕਰਨੀ ਆ, ਡੇਲੀ ਰੂਟੀਨ 'ਚ ਕਰਨੀ ਆ, ਉਹ ਇੱਕ ਵੀ ਦਿਨ ਨਾਗਾ ਨਹੀਂ ਪਾਉਣਾ ਤੁਸੀਂ ਉਸ ਚੀਜ਼ ਦਾ। ਫਿਰ ਤੁਹਾਨੂੰ ਮਤਲਬ 15 ਕੁ ਦਿਨਾਂ ਬਾਅਦ ਤੁਹਾਨੂੰ ਥੋੜ੍ਹਾ ਥੋੜ੍ਹਾ ਫਰਕ ਆ ਜਿਹੜਾ ਆਪਦੇ ਫੇਸ ਦਾ ਬਈ ਪੈਣਾ ਪਤਾ ਲੱਗ ਜੂਗਾ ਵੀ ਹਾਂ ਮੇਰੇ ਫੇਸ 'ਤੇ ਕੁਛ ਥੋੜ੍ਹੀ ਜਿਹੀ ਚੇਂਜ ਹੋਇਆ, ਠੀਕ ਆ। ਤੁਹਾਡੀ ਸਕਿੰਨ ਆ ਜਿਹੜੀ ਹੌਲੀ ਹੌਲੀ ਗਲੋ ਕਰਨ ਲੱਗ ਜੂਗੀ, ਨੈਚੁਰਲ ਗਲੋ ਆਊਗਾ ਤੁਹਾਡੀ ਸਕਿਨ ਤੇ, ਜਿਹੜੀ ਡੱਲ ਹੋਈ ਪਈ ਆ ਧੁੱਪ ਨਾਲ, ਤੇ ਜਿਹੜੀ ਟੈਨਿੰਗ ਆ ਪੂਰੀ ਤਰ੍ਹਾਂ ਰਿਮੂਵ ਹੋ ਜੂਗੀ। ਇਹ ਜਿਹੜੀ ਆਪਾਂ ਤੁਹਾਨੂੰ ਦੱਸਾਂਗੇ, ਇਹ ਨਾਈਟ ਨੂੰ ਹੀ ਕਰਨਾ ਤੁਸੀਂ ਤੇ ਜਦੋਂ ਤੁਸੀਂ ਸੌਣਾ ਉਸ ਟਾਈਮ ਕਰਨਾ, ਠੀਕ ਆ। ਤੇ ਛੋਟਾ ਜਿਹਾ ਨੁਕਤਾ, ਕੋਈ ਜ਼ਿਆਦਾ ਚੀਜ਼ਾਂ ਨਹੀਂ, ਆਪਾਂ ਘਰੇ ਪਈਆਂ ਚੀਜ਼ਾਂ ਨਾਲ ਹੀ ਉਹ ਤੁਹਾਨੂੰ ਦੱਸਾਂਗੇ ਵੀ ਤੁਸੀਂ ਕੀ ਕਰਨਾ, ਠੀਕ ਆ। ਤੇ ਇੱਕ ਜਿਹੜਾ ਮਲੱਠੀ ਵਾਲਾ ਸੀਰਮ ਆਪਾਂ ਬਣਾਇਆ ਹੋਇਆ, ਉਹਦੀ ਵੀਡੀਓ ਆਪਾਂ ਅਪਲੋਡ ਕੀਤੀ ਹੋਈ ਹੈ, ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਲਿਓ। ਉਹ ਮਲੱਠੀ ਵਾਲਾ ਸੀਰਮ ਆ ਜਿਹੜਾ ਤੁਸੀਂ ਬਣਾ ਲਓ, ਉਹ ਡੇਲੀ ਰਾਤ ਨੂੰ ਤੁਸੀਂ ਉਹ ਵੀ ਮਤਲਬ ਜਿਵੇਂ ਇੱਕ ਦਿਨ ਉਹ ਵਾਲੀ ਚੀਜ਼ ਕਰ ਲਈ, ਇੱਕ ਦਿਨ ਉਹ ਵਾਲੀ ਕਰ ਲਈ, ਤੁਸੀਂ ਐਵੇਂ ਕਰਨਾ ਸ਼ੁਰੂ ਕਰ ਦਿਓ, ਤੁਹਾਡੇ ਹੌਲੀ ਹੌਲੀ ਜਿਹੜੀਆਂ ਚਲੀਆਂ ਜਾਣਗੀਆਂ। ਬਾਕੀ ਤੁਸੀਂ ਆਪਦੀ ਡਾਈਟ ਤੇ ਧਿਆਨ ਜ਼ਰੂਰ ਦਿਓ ਜ਼ਿਆਦਾ, ਠੀਕ ਆ। ਪਾਲਕ ਤੁਸੀਂ ਜ਼ਰੂਰ ਖਾਣੀ ਆ ਹਫ਼ਤੇ 'ਚ 3 ਤੋਂ 4 ਦਿਨ, ਬਸ ਇਹ ਰੂਟੀਨ ਬਣਾ ਲਓ ਵੀ ਜਿਵੇਂ ਮਰਜ਼ੀ ਤੁਸੀਂ ਚਾਹੇ ਪਾਲਕ ਨੂੰ ਕੱਟ ਕੇ ਥੋੜ੍ਹਾ ਜਿਹਾ ਨਮਕ ਪਾ ਕੇ ਉਹ ਖਾ ਲਓ, ਚਾਹੇ ਤੁਸੀਂ ਪਾਲਕ ਦੀ ਸਬਜ਼ੀ ਬਣਾ ਕੇ ਖਾ ਲਓ, ਚਾਹੇ ਤੁਸੀਂ ਪਾਲਕ ਦਾ ਸੂਪ ਬਣਾ ਕੇ ਪੀ ਲਓ, ਚਾਹੇ ਉਹਦਾ ਜੂਸ ਕੱਢ ਕੇ ਠੰਡਾ ਕਰਕੇ ਨਮਕ ਪਾ ਕੇ, ਜਿਵੇਂ ਵੀ ਤੁਹਾਨੂੰ ਸੈੱਟ ਲੱਗਦਾ, ਬਸ ਤੁਸੀਂ ਪਾਲਕ ਖਾਣੀ ਹੈ ਇੰਨੀ ਮੁੱਠੀ ਭਰ ਡੇਲੀ ਰੂਟੀਨ 'ਚ। ਇਹ ਚੀਜ਼ ਨੂੰ ਤੁਸੀਂ ਆਪਦੀ ਮਤਲਬ ਜਿੰਨਾ ਚਿਰ ਤੁਹਾਡਾ ਫੇਸ ਆ ਜਿਹੜਾ ਸਾਫ਼ ਨਹੀਂ ਹੁੰਦਾ, ਇਹ ਚੀਜ਼ ਤੁਸੀਂ ਟਰਾਈ ਕਰਕੇ ਦੇਖੋ ਨਾਲ ਨਾਲ ਆਪਦੀ ਹੋਮ ਰੈਮਡੀ ਦੇ, ਠੀਕ ਆ। ਤੇ ਇੱਕ ਤੁਸੀਂ ਆਪਦੇ ਕੈਲਸ਼ੀਅਮ ਤੇ ਆਇਰਨ ਵਗੈਰਾ ਚੈੱਕ ਕਰਾ ਲਓ, ਉਹਦੇ ਨਾਲ ਵੀ ਕਈ ਵਾਰੀ ਆਪਣੇ ਜਿਹੜੀਆਂ ਕਿ ਛਾਈਆਂ ਪੈ ਜਾਂਦੀਆਂ, ਆਪਾਂ ਫਿਰ ਜਿੰਨਾ ਮਰਜ਼ੀ ਉੱਪਰੋਂ ਉਹਨੂੰ ਟਰਾਈ ਕਰੀ ਜਾਈਏ, ਉਹ ਚੀਜ਼ ਨਹੀਂ ਜਾਂਦੀ ਜਦੋਂ ਉਹ ਦਿੱਕਤ ਆ ਜਿਹੜੀ ਆਪਣੇ ਅੰਦਰੂਨੀ ਤੌਰ ਤੇ ਆਈ ਹੋਵੇ, ਠੀਕ ਆ। ਉੱਪਰੋਂ ਆਈਆਂ ਹੋਈਆਂ ਜਿਹੜੀਆਂ ਉਹ ਤਾਂ ਸੈੱਟ ਹੋ ਜਾਣਗੀਆਂ, ਉਹ ਕੋਈ ਦਿੱਕਤ ਨਹੀਂ, ਉਹ ਤੁਸੀਂ ਹੋਮ ਰੈਮਡੀ ਨਾਲ ਹੋ ਜਾਣਗੀਆਂ। ਤੁਹਾਨੂੰ ਘੱਟ ਤੋਂ ਘੱਟ 15 ਤੋਂ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਊ, ਮਹੀਨੇ ਤੋਂ ਤੁਹਾਨੂੰ ਪਤਾ ਲੱਗ ਜੂਗਾ ਵੀ ਹਾਂ ਇਹ ਚੀਜ਼ ਜਾ ਰਹੀ ਹੈ ਮੇਰੇ ਹੌਲੀ ਹੌਲੀ, ਠੀਕ ਆ। ਤੇ ਚਲੋ ਜੀ, ਹੁਣ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਤੇ ਫਿਰ ਆਪਾਂ ਕਰਦੇ ਹਾਂ ਆਪਣੀ ਹੋਮ ਰੈਮਡੀ ਸ਼ੁਰੂ। ਤੇ ਇਹਦੇ ਵਾਸਤੇ ਆਪਾਂ ਨੂੰ ਕੋਈ ਜ਼ਿਆਦਾ ਚੀਜ਼ਾਂ ਨਹੀਂ ਚਾਹੀਦੀਆਂ, ਇਹਦੇ ਵਾਸਤੇ ਚਾਹੀਦਾ ਆਪਾਂ ਨੂੰ ਨਾਰੀਅਲ ਦਾ ਤੇਲ। ਇਹ ਇੰਨਾ ਕੁ ਕਮਾਲ ਦਾ ਤੇਲ ਆ ਨਾ ਵੀ ਇੰਨਾ ਕੁ ਕਮਾਲ ਦਾ ਤੇਲ ਆ, ਜੇ ਤੁਸੀਂ ਇਹਨੂੰ ਆਪਦੇ ਚਿਹਰੇ ਤੇ ਇਕੱਲਾ ਹੀ ਯੂਜ਼ ਕਰਨਾ ਰੋਜ਼ ਰਾਤ ਨੂੰ, ਮਤਲਬ ਜਿਵੇਂ ਆਪਾਂ ਮੋਇਸਚਰਾਈਜ਼ਰ ਲਗਾਉਣੇ ਆ ਉਸ ਤਰ੍ਹਾਂ ਹੀ ਯੂਜ਼ ਕਰਨਾ ਸ਼ੁਰੂ ਕਰ ਦਿਓ, ਸਿਰਫ ਐਂ 2-3 ਬੂੰਦਾਂ, ਤਾਂ ਤੁਹਾਨੂੰ ਜਿਹੜੀ ਕੋਈ ਚੀਜ਼ ਲਾਉਣ ਦੀ ਲੋੜ ਨਹੀਂ ਪੈਣੀ, ਕੋਈ ਫੇਸ ਤੇ ਕੋਈ ਸਾਈਡ ਇਫੈਕਟ ਨਹੀਂ ਇਸ ਚੀਜ਼ ਦਾ, ਤੇ ਕੋਈ ਮਤਲਬ ਦਾਗ ਧੱਬੇ ਛਾਈਆਂ ਕਿਸੇ ਵੀ ਤਰ੍ਹਾਂ ਦਾ ਨਿਸ਼ਾਨ ਆ ਤੇ ਗਲੋ ਜਿਹੜਾ ਉਹ ਵੱਖਰਾ ਹੀ ਆਊਗਾ, ਠੀਕ ਆ। ਤੇ ਦੂਸਰੀ ਚੀਜ਼ ਇਹਦੇ 'ਚ ਪਾਉਣੇ ਆਪਾਂ ਵਿਟਾਮਿਨ ਈ ਦਾ ਕੈਪਸੂਲ। ਆਪਣੇ ਕੋਲ ਤਾਂ ਆਹ ਵਾਲੇ ਆ, ਤੁਸੀਂ ਇਹ ਮੈਡੀਕਲ ਸ਼ਾਪ ਤੋਂ ਲੈ ਲਿਓ, ਮੈਨੂੰ ਲੱਗਦਾ ਸਸਤੇ ਹੀ ਦੇ ਦਿੰਦੇ ਆ, ਕੋਈ ਜ਼ਿਆਦਾ ਮਹਿੰਗੇ ਨਹੀਂ ਹੈਗੇ ਇਹ, ਠੀਕ ਆ। ਤੇ ਇਕੱਠੇ 20-25 ਮੰਗਾ ਕੇ ਰੱਖ ਲਿਓ, ਯਾਨੀ ਕਿ ਤੁਹਾਡਾ ਮਹੀਨਾ ਲੰਘ ਜੇ, ਕਿਉਂਕਿ ਡੇਲੀ ਤੁਸੀਂ ਇੱਕ ਯੂਜ਼ ਕਰਨਾ ਇਸ ਚੀਜ਼ ਨੂੰ। ਤਾਂ ਤੁਸੀਂ ਤੇ 20-25 ਰੁਪਏ ਦਾ ਪੱਤਾ ਹੋਊਗਾ ਤੇ 10 ਹੁੰਦੇ ਆ ਇਹਦੇ 'ਚ, ਤੇ ਤੁਸੀਂ ਵੱਡਾ ਪੱਤੇ ਵਾਲੀ ਲੈ ਲਿਓ, ਵੱਡੀ ਪੈਕਿੰਗ ਲੈ ਲਿਓ ਜਾਂ ਕਿਵੇਂ ਵੀ, ਠੀਕ ਆ। ਤੇ ਘੱਟੋ ਘੱਟ ਇੱਕ ਮਹੀਨੇ ਦੇ ਤੁਸੀਂ ਮੰਗਾ ਕੇ ਰੱਖ ਲਿਓ ਇੱਕ ਵਾਰੀ 30 ਇਕੱਠੇ, ਤਾਂ ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਤੁਸੀਂ ਡੇਲੀ ਇੱਕ ਇਹ ਜਿਵੇਂ ਆਪਾਂ ਦਵਾਈ ਮੈਡੀਸਨ ਲੈਂਦੇ ਆ ਨਾ ਡਾਕਟਰ ਤੋਂ ਵੀ ਆਹ ਆਪਾਂ ਲੈਣੀ ਹੀ ਲੈਣੀ ਆ ਡੇਲੀ, ਉਸੇ ਤਰ੍ਹਾਂ ਇਹਦਾ ਯੂਜ਼ ਕਰਨਾ ਹੀ ਕਰਨਾ ਤੁਸੀਂ ਡੇਲੀ ਰਾਤ ਨੂੰ। ਉਹ ਕਿਵੇਂ ਕਰਨਾ ਉਹ ਆਪਾਂ ਤੁਹਾਨੂੰ ਹੁਣ ਦੱਸ ਦਿੰਦੇ ਹਾਂ, ਠੀਕ ਆ। ਤੁਸੀਂ ਕੀ ਕਰਨਾ, ਨਾਰੀਅਲ ਦਾ ਤੇਲ ਆ ਜਿਹੜਾ ਥੋੜ੍ਹਾ ਜਿਹਾ ਆਪਦੇ ਹੱਥ ਤੇ ਪਾਉਣਾ। ਪਹਿਲਾਂ ਆਪਾਂ ਕੱਢ ਲਈਏ, ਇੱਕ ਆ ਵਿਟਾਮਿਨ ਈ ਦਾ ਕੈਪਸੂਲ ਲੈ ਲੈਣਾ। ਤੁਹਾਨੂੰ ਕੋਈ ਭਾਂਡਾ ਭੁੰਡਾ ਚੱਕਣ ਦੀ ਲੋੜ ਨਹੀਂ ਹੈਗੀ, ਠੀਕ ਆ? ਵੀ ਤੁਸੀਂ ਕਹੋ ਵੀ ਮੇਰੀ ਕੈਂਚੀ ਕਿੱਧਰ ਗਈ ਵੀ, ਰੁਕ ਜਾਓ ਬਈ, ਕੈਂਚੀ ਚੱਕ। ਠੀਕ ਹੈ, ਇਹਨੂੰ ਤੁਸੀਂ ਕੀ ਕਰਨਾ, ਉੱਪਰੋਂ ਥੋੜਾ ਜਿਹਾ ਐਵੇਂ ਕਰਕੇ ਕੱਟ ਲੈਣਾ ਪਹਿਲਾਂ ਸਿੱਧਾ ਕਰਕੇ। ਆ ਦੇਖੋ, ਇਹਦੇ 'ਚ ਇੱਕ ਜੈਲ ਜੀ ਨਿਕਲਦੀ ਹੋਊਗੀ। ਤੁਸੀਂ ਤਕਰੀਬਨ ਮੇਰੇ ਖਿਆਲ 'ਚ ਤਾਂ ਸਾਰੀਆਂ ਭੈਣਾਂ ਇਹਨੂੰ ਯੂਜ਼ ਕਰਦੀਆਂ ਹੋਣਗੀਆਂ, ਕਿਉਂਕਿ ਇਹ ਬਹੁਤ ਹੀ ਕਮਾਲ ਦੀ ਚੀਜ਼ ਹੈ। ਇਹ ਵਿਟਾਮਿਨ ਈ ਹੁੰਦਾ। ਜੇ ਤੁਹਾਨੂੰ ਜ਼ਿਆਦਾ ਦਿੱਕਤ ਆ, ਤੁਸੀਂ ਇਹਨੂੰ ਖਾ ਵੀ ਸਕਦੇ ਹੋ। ਇੱਕ ਮਹੀਨਾ ਲਗਾਤਾਰ ਤੁਸੀਂ ਡੇਲੀ ਰੂਟੀਨ 'ਚ ਇਹਨੂੰ ਇੱਕ ਲੈ ਲਓ, ਤਾਂ ਤੁਹਾਡੀ ਉਹ ਪ੍ਰੋਬਲਮ ਜਿਹੜੀ ਅੰਦਰੋਂ ਵੀ ਠੀਕ ਹੋਊਗੀ ਤੇ ਇਹਨੂੰ ਉੱਪਰ ਲਗਾਉਣਾ ਵੀ ਆ, ਠੀਕ ਆ? ਇਹਨੂੰ ਤੁਸੀਂ ਕਰਨਾ ਆਪਦੀ ਹਥੇਲੀ ਤੇ ਐਵੇਂ ਕਰਕੇ ਪਾ ਲੈਣਾ, ਸਾਰਾ ਪਾ ਲੈਣਾ ਇਹ, ਠੀਕ ਆ? ਐਵੇਂ ਆ ਦੇਖੋ, ਆਪਾਂ ਪਾ ਲਿਆ, ਪਾ ਲਿਆ। ਹੁਣ ਤੁਸੀਂ ਇਹਦੇ ਤੇ ਦੋ ਕੁ ਬੂੰਦਾਂ ਨਾਰੀਅਲ ਤੇਲ ਦੀਆਂ ਪਾਉਣੀਆਂ, ਠੀਕ ਆ? ਮੇਰੀ ਨਾ ਸ਼ੀਸ਼ੇ ਨੂੰ ਬਈ ਉੱਪਰੋਂ ਲੱਗ ਜਾਂਦਾ ਇਹ, ਤਾਂ ਆਪਾਂ ਇਹਨੂੰ ਸਪੂਨ ਨਾਲ ਪਾ ਲੈਣੇ, ਕਿਉਂਕਿ ਫਿਰ ਨਾ ਇਹਨੂੰ ਕੀੜੀਆਂ ਹੀ ਲੱਗ ਜਾਂਦੀਆਂ ਜੇ ਉੱਪਰ ਲੱਗ ਜਾਂਦਾ। ਬਸ ਜਿੰਨਾ ਕਿ ਜੈਲ ਨਿਕਲੀ ਉਸੇ ਹਿਸਾਬ ਨਾਲ ਓਨਾ ਕੁ ਇਹ ਚੀਜ਼ ਪਾ ਲੈਣੀ ਆਪਾਂ। ਦੇਖੋ, ਇੰਨੀ ਕੁ ਆਪਣੀ ਜੈਲ ਨਿਕਲੀ ਸੀ ਵਿੱਚੋਂ, ਠੀਕ ਆ? ਤੇ ਆਪਾਂ ਇਹਨਾਂ ਚੀਜ਼ਾਂ ਨੂੰ ਦੋਨਾਂ ਨੂੰ ਕਰ ਲੈਣਾ ਐਵੇਂ ਮਿਕਸ ਚੰਗੀ ਤਰ੍ਹਾਂ। ਫਿਰ ਤੁਸੀਂ ਕੀ ਕਰਨਾ, ਆਪਦੇ ਫੇਸ ਤੇ ਐਵੇਂ ਕਰਕੇ, ਜਿਵੇਂ ਤੁਹਾਡੇ ਛਾਈਆਂ ਇਸ ਚੀਜ਼ ਤੇ ਅਤੇ ਇਸ ਚੀਜ਼ ਤੇ, ਐਵੇਂ ਕਰਕੇ ਚੰਗੀ ਤਰ੍ਹਾਂ ਲਗਾ ਲੈਣਾ ਇਹਨੂੰ। ਵੈਸੇ ਤੁਸੀਂ ਸਾਰੇ ਫੇਸ ਤੇ, ਜੇ ਤੁਹਾਡੇ ਰਿੰਕਲ ਆ ਉਹ ਵੀ ਸਹੀ ਹੋ ਜਾਣਗੇ, ਠੀਕ ਆ? ਜੇ ਤੁਹਾਡੀ ਸਕਿਨ ਕਾਲੀ ਹੋਈ ਆ ਉਹ ਵੀ ਠੀਕ ਹੋ ਜੂਗੀ ਜਦੋਂ ਤੁਸੀਂ ਰਾਤ ਨੂੰ ਸੌਣਾ। ਹੁਣ ਆਪਾਂ ਇਹ ਲਗਾ ਲਿਆ ਨਾ, ਜਦੋਂ ਇਹ ਲਗਾ ਲਿਆ ਫਿਰ ਤੁਸੀਂ ਆਪਦੇ ਹੱਥਾਂ ਨੂੰ ਜਿਵੇਂ ਹੁਣ ਬਸ ਆਪਾਂ ਦੇਖੋ ਥੋੜਾ ਬਹੁਤਾ ਹੀ ਹੈ ਇਹਦੇ ਤੇ, ਠੀਕ ਆ? ਫਿਰ ਆਪਣੇ ਹੱਥਾਂ ਨੂੰ ਤੁਸੀਂ 2 ਤੋਂ 3 ਮਿੰਟ ਐਵੇਂ ਐਵੇਂ ਕਰਨਾ। ਆਪਣੇ ਹੱਥ ਆ ਜਿਹੜੇ ਗਰਮ ਹੋ ਗਏ। ਇਹ ਤੁਸੀਂ ਕਰਨਾ ਰਾਤ ਨੂੰ ਆ, ਬਿਲਕੁਲ ਤੁਸੀਂ ਸੌਣ ਲੱਗੇ ਆਪਦਾ ਫੇਸ ਚੰਗੀ ਤਰ੍ਹਾਂ ਧੋ ਕੇ ਕਿਸੇ ਵੀ ਹੈਂਡ ਫੇਸ ਵਾਸ਼ ਨਾਲ, ਜਿਹਦੇ ਨਾਲ ਵੀ ਤੁਸੀਂ ਆਪਦਾ ਕੋਈ ਵੀ ਸੋਪ ਜੋ ਵੀ ਆਪਦੀ ਤੁਸੀਂ ਯੂਜ਼ ਕਰਦੇ ਹੋ, ਠੀਕ ਆ, ਧੋ ਕੇ ਤੁਸੀਂ ਆਪਦਾ ਫੇਸ ਤੇ ਇਹ ਚੀਜ਼ ਲਗਾ ਕੇ ਪੈ ਜਾ ਕਰੋ। ਤੁਹਾਨੂੰ 15 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਚਿਹਰਾ ਜਿਹੜਾ ਤੁਹਾਨੂੰ ਆਪਣੇ ਆਪ ਸ਼ੀਸ਼ਾ ਵੇਖ ਕੇ ਤੁਹਾਨੂੰ ਪਤਾ ਲੱਗ ਜੂਗਾ ਵੀ ਹਾਂ, ਕੁਛ ਮੇਰੇ ਚਿਹਰੇ ਤੇ ਜਿਹੜਾ ਕੀ ਆ ਚੇਂਜ ਹੋਇਆ, ਠੀਕ ਆ? ਕਿਉਂਕਿ ਇਹ ਮੈਂ ਨਹੀਂ ਕਹਿੰਦੀ, ਤੁਸੀਂ ਜਦੋਂ ਕਰੋਗੇ ਟਰਾਈ ਫੇਰ ਪਤਾ ਲੱਗੂਗਾ ਤੁਹਾਨੂੰ। ਤੁਹਾਡੀ ਸਕਿਨ ਇੰਨੀ ਕੁ ਜ਼ਿਆਦਾ ਸੌਫਟ ਹੋ ਜੂਗੀ, ਇੰਨੀ ਕੁ ਜ਼ਿਆਦਾ ਸੌਫਟ ਹੋ ਜੂਗੀ, ਬਹੁਤ ਜ਼ਿਆਦਾ, ਠੀਕ ਆ? ਹੁਣ ਆਪਾਂ ਇੱਕ ਵਾਰੀ ਆਵੇ, ਹੁਣ ਗਰਮੈਸ਼ ਜੀ ਨਿਕਲ ਗਿਆ ਥਾਂ ਦੀ, ਫੇਰ ਤੁਸੀਂ ਐਵੇਂ ਕਰਨਾ।
ਜਦੋਂ ਪੂਰੇ ਗਰਮ ਹੋ ਜਾਣ, ਆਪਣੇ ਹੱਥਾਂ ਇੱਕ ਦੂਸਰੇ ਨਾਲ ਲੱਗਣੋਂ ਹਟ ਜਾਣ ਨਾ, ਫਿਰ ਐਵੇਂ ਤੁਸੀਂ ਮਸਾਜ ਸਿੰਪਲ ਜਿਹੇ ਤਰੀਕਿਆਂ ਨਾਲ ਕਰਨੀ ਹੈ, ਕੋਈ ਆਇਆ ਨਹੀਂ ਵੀ ਇਹ ਕੋਈ ਸਿੱਖਣ ਵਾਲੇ ਸਟੈਪ ਆ ਸੀਗਾ। ਸਿੰਪਲ ਤਰੀਕੇ ਨਾਲ, ਯਾਨੀ ਕਿ ਅੰਦਰ ਚਲਾ ਜਾਵੇ, ਆਪਣਾ ਅਬਜ਼ਰਵ ਹੋਵੇ, ਆਪਣੀ ਸਕਿਨ ਦੇ ਵਿੱਚ ਚਲਾ ਜਾਵੇ, ਠੀਕ ਹੈ। ਇਸ ਤਰੀਕੇ ਨਾਲ ਕਰਨੀ ਵਾ। ਕੋਈ ਸਾਈਡ ਇਫੈਕਟ ਨਹੀਂ, ਕੋਈ ਕੁਛ ਨਹੀਂ, ਤੁਸੀਂ ਜਿਵੇਂ ਮਰਜ਼ੀ ਯੂਜ਼ ਕਰੋ, ਪਰ ਇਹਨੂੰ ਨਾ ਦਿਨ ਨੂੰ ਨਾ ਯੂਜ਼ ਕਰਿਓ ਬਸ, ਠੀਕ ਆ। ਤੇ ਜੇ ਤੁਸੀਂ ਦਿਨ ਨੂੰ ਕਰਨਾ ਹੀ ਆ ਵੀ ਜਿਵੇਂ ਤੁਹਾਡੇ ਕੋਲ ਨਹੀਂ ਟਾਈਮ ਹੈਗਾ, ਤੁਸੀਂ ਫ੍ਰੀ ਹੋ ਗਏ ਹੋ, ਹੁਣ ਮੰਨ ਲਓ ਜਿਵੇਂ ਆਪਾਂ 10 11 ਵਜੇ ਇੱਥੇ ਫ੍ਰੀ ਹੋ ਜਾਂਦੇ ਹਾਂ, 12 ਵਜੇ ਹੋ ਜਾਂਦੇ ਹਾਂ, ਠੀਕ ਆ, ਉਦੋਂ ਤੋਂ ਆਪਾਂ ਪੈਂਦੇ ਹੀ ਆ 2 ਘੰਟੇ ਕੋਈ ਰੈਸਟ ਕਰਦੇ ਆ, ਠੀਕ ਆ, ਜਾਂ ਆਪਾਂ ਬਾਹਰ ਧੁੱਪ ਵਗੈਰਾ ਦਾ ਕੰਮ ਨਹੀਂ ਕਰਦੇਗੇ, ਅੰਦਰ ਅੰਦਰ ਰਹਿੰਦੇ ਹਾਂ ਉਦੋਂ ਆਪਾਂ, ਠੀਕ ਆ। ਉਦੋਂ ਤੁਸੀਂ ਇਹ ਚੀਜ਼ ਨੂੰ ਜਿਹੜਾ ਕਿ ਜਿਨ੍ਹਾਂ ਜਿਨ੍ਹਾਂ ਕੋਲੇ ਮਤਲਬ ਰਾਤ ਨੂੰ ਨਹੀਂ ਕਰ ਸਕੇ ਉਹਨਾਂ ਲਈ ਆ, ਨਹੀਂ ਤਾਂ ਇਹ ਰਾਤ ਨੂੰ ਹੀ ਕਰਨਾ ਬਸ, ਠੀਕ ਆ। ਤੇ ਤੁਸੀਂ ਜਦੋਂ ਫ੍ਰੀ ਹੋ ਗਏ ਆ 11 12 ਵਜੇ, ਤਾਂ ਤੁਸੀਂ ਇਹ ਵਾਲੀ ਰੈਮਡੀ ਹੈ ਜਿਹੜੀ ਟਰਾਈ ਕਰ ਲਓ। ਜਿਨ੍ਹਾਂ ਦੇ ਚਿਹਰੇ ਤੇ ਛਾਈਆਂ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦਾਗ ਆ ਤੇ ਜਾਂ ਮਤਲਬ ਕੋਈ ਮਤਲਬ ਐ ਹੋਈ ਆ ਵੀ ਜਿਵੇਂ ਸਕਿਨ ਆ ਜਿਹੜੀ ਉਹ ਹੋ ਗਈ ਆ ਵੀ ਧੁੱਪ ਨਾਲ ਜਲੀ ਜਿਹੀ ਪਈ ਆ, ਉਹ ਇਸ ਚੀਜ਼ ਨੂੰ ਟਰਾਈ ਕਰਨ, ਇਸ ਰੈਮਡੀ ਨੂੰ, ਬਹੁਤ ਜ਼ਿਆਦਾ ਬੈਸਟ ਆ। ਨਾਰੀਅਲ ਦਾ ਤੇਲ ਤਾਂ ਇੰਨਾ ਕੁ ਕਮਾਲ ਦਾ ਨਾ ਵੀ ਤੁਹਾਡੇ ਚਿਹਰੇ ਦੇ ਜਿਹੜੇ ਰਿੰਕਲ ਆ ਉਹ ਪੂਰੀ ਤਰ੍ਹਾਂ ਨਾਲ ਰਿਮੂਵ ਹੋ ਜਾਣਗੇ, ਪੂਰੀ ਤਰ੍ਹਾਂ ਨਾਲ, ਠੀਕ ਆ। ਤੁਸੀਂ ਜਿਵੇਂ ਹੁਣ ਮੱਥੇ ਤੇ ਆਪਣੇ ਇੱਥੇ ਲਾਈਨਾਂ ਜਿਹੀਆਂ ਬਣ ਜਾਂਦੀਆਂ, ਕਿਸੇ ਦੇ ਤਾਂ ਐਵੇਂ ਐਵੇਂ ਬਣ ਜਾਂਦੀਆਂ, ਠੀਕ ਆ, ਕਿਸੇ ਦੇ ਐਵੇਂ ਬਣ ਜਾਂਦੀਆਂ। ਤੁਸੀਂ ਉਹਦੇ ਵਾਸਤੇ ਕੀ ਕਰਨਾ, ਜਦੋਂ ਇਹੀ ਮਸਾਜ ਜਿਹੜੀ ਕੀ ਕਰਦੇ ਹੋ ਤੁਸੀਂ, ਕੀ ਕਰਨਾ, ਤੁਸੀਂ ਇੱਥੋਂ ਐਵੇਂ ਫੜਨਾ, ਐਵੇਂ ਐਵੇਂ ਕਰਕੇ ਮਸਾਜ ਕਰੀ ਜਾਣੀ ਆਪਦੀ। ਜੇ ਤਾਂ ਤੁਸੀਂ ਮਤਲਬ ਗਿਣਤੀ ਕਰਕੇ ਕਰੋਗੇ ਤਾਂ 10 ਤੋਂ 15 ਵਾਰੀ ਤੁਸੀਂ ਇੱਕ ਸਾਈਡ ਕਰਨੀ ਆ, 10 ਤੋਂ 15 ਵਾਰੀ ਤੁਸੀਂ ਇੱਧਰ ਕਰਨੀ, ਐਵੇਂ ਕਰਕੇ, ਠੀਕ ਆ। ਤੇ ਜੇ ਤੁਸੀਂ ਹੁਣ ਟਾਈਮਿੰਗ ਲਾਉਣੀ ਆ ਤਾਂ ਤੁਸੀਂ ਘੱਟ ਤੋਂ ਘੱਟ 5 ਮਿੰਟ ਵੀ ਲਾ ਸਕਦੇ ਹੋ, 3 ਮਿੰਟ ਵੀ ਲਾ ਸਕਦੇ ਹੋ, ਠੀਕ ਆ, ਐਵੇਂ ਕਰਕੇ, ਠੀਕ ਆ। ਹੁਣ ਜਿਨ੍ਹਾਂ ਦੇ ਐਵੇਂ ਸੀ, ਐਵੇਂ ਆ, ਠੀਕ ਆ, ਉਹ ਤਾਂ ਐਵੇਂ ਵਾਲੀ ਮਸਾਜ ਇਹ ਵਾਲੀ ਕਰਨ, ਠੀਕ ਆ। ਜਿਨ੍ਹਾਂ ਦੇ ਆਹ ਵਾਲੀ ਚੀਜ਼ ਆਏ ਆਏ ਲੰਮੀਆਂ ਲਾਈਨਾਂ ਬਣੀਆਂ ਹੋਈਆਂ, ਉਹ ਕੀ ਕਰਨਾ, ਇੱਥੋਂ ਐਵੇਂ ਫੜ ਕੇ ਠੀਕ ਆ, ਹੁਣ ਇੱਧਰਲੀ ਸਾਈਡ 10 ਵਾਰੀ ਇੱਧਰ ਨੂੰ ਐਂ ਕਰਨਾ, ਠੀਕ ਆ। ਜੇ ਹੁਣ ਛਾਈਆਂ ਮੰਨ ਲਓ, ਫਿਰ ਛਾਈਆਂ ਵਾਸਤੇ ਤਾਂ ਪਰ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਤੁਸੀਂ ਇਹਨੂੰ ਕੀ ਕਰਨਾ, ਬਸ ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰਨਾ ਤੇ ਐਵੇਂ ਆਪਦੇ ਹੱਥਾਂ ਨੂੰ ਥੋੜ੍ਹਾ ਜਿਹਾ ਗਰਮ ਕਰਨਾ, ਤਾਂ ਤੁਸੀਂ ਇਹਦੀ ਮਸਾਜ ਆ ਜਿਹੜੀ ਕਰਨੀ ਆ। ਤੁਹਾਡੀ ਸਕਿਨ ਵੀ ਟਾਈਟ ਹੋਊਗੀ, ਗਲੋ ਵੀ ਕਰੂਗੀ ਤੇ ਛਾਈਆਂ ਜਿਹੜੀਆਂ ਹੌਲੀ ਹੌਲੀ।
ਘੱਟ ਤੋਂ ਘੱਟ 5 ਤੋਂ 6 ਵਾਰੀ ਤੁਸੀਂ ਐਵੇਂ ਆਪਦੇ ਹੱਥ ਆ ਜਿਹੜੇ ਗਰਮ ਕਰ ਕਰਕੇ 5 ਤੋਂ 6 ਵਾਰੀ ਤਾਂ ਕਰਨਾ ਹੀ ਕਰਨਾ। ਜੇ ਤੁਸੀਂ ਵੱਧ ਕਰ ਸਕਦੇ ਹੋ ਤਾਂ 10 ਵਾਰੀ ਵੀ ਕਰ ਲਓ, ਕੋਈ ਇਹਦੀ ਸਾਈਡ ਇਫੈਕਟ ਨਹੀਂ ਜੇ ਤੁਹਾਡੇ ਕੋਲ ਟਾਈਮਿੰਗ ਹੈ ਜ਼ਰੂਰ, ਠੀਕ ਆ। ਤੇ ਐਵੇਂ ਤੁਸੀਂ ਮਸਾਜ ਕਰਨੀ ਹੈ ਬਿਲਕੁਲ ਸੌਫਟ ਹੱਥਾਂ ਨਾਲ, ਐਵੇਂ ਨਹੀਂ ਵੀ ਤੁਸੀਂ ਐਵੇਂ ਐਂ ਕਰਕੇ ਆਪਦਾ ਚਿਹਰਾ ਰਗੜੀ ਜਾਣਾ, ਐਵੇਂ ਨਹੀਂ ਕਰਨਾ, ਠੀਕ ਆ। ਐਵੇਂ ਕਰਕੇ ਸੌਫਟ ਸੌਫਟ ਤੁਹਾਡੇ ਹੱਥ ਜਿੰਨਾ ਚਿਰ ਗਰਮ ਰਹਿਣ, ਤੁਸੀਂ ਐਵੇਂ ਸੌਫਟ ਸੌਫਟ ਹੱਥਾਂ ਨਾਲ ਐਵੇਂ ਕਰ ਸਕਦੇ ਹੋ, ਐਵੇਂ ਕਰ ਸਕਦੇ ਹੋ, ਠੀਕ ਆ। ਇੱਥੇ ਆਪਦੇ ਨੋਜ਼ 'ਤੇ, ਜਿਵੇਂ ਕਈਆਂ ਦੇ ਨੱਕ 'ਤੇ ਪਈ ਹੁੰਦੀ, ਇੱਥੇ ਐਵੇਂ, ਠੀਕ ਆ। ਠੀਕ ਆ, ਐਵੇਂ ਕਰਕੇ ਤੁਸੀਂ ਐਵੇਂ ਕਰਦੇ ਜਾਣਾ ਆਪਦੀ, ਤੁਸੀਂ ਐਵੇਂ ਗਰਦਨ ਨੂੰ ਐਵੇਂ ਕਰ ਕਰਕੇ ਇੰਨੀ ਕੁ ਵਧੀਆ ਮਸਾਜ ਆ ਨਾ ਤੁਸੀਂ ਬਸ। ਤੇ ਰਾਤ ਨੂੰ ਇਹਨੂੰ ਜਿਹੜਾ ਟਰਾਈ ਕਰਕੇ ਜਦੋਂ ਤੁਸੀਂ ਇਹਦੀ ਯੂਜ਼ ਕਰ ਲਿਆ ਇਹ, ਤੇ ਉਸ ਤੋਂ ਬਾਅਦ ਤੁਸੀਂ ਮਤਲਬ ਕੁਛ ਨਹੀਂ ਲਗਾਉਣਾ, ਕੁਛ ਨਹੀਂ ਕਰਨਾ, ਤੁਸੀਂ ਉਵੇਂ ਸੌਂ ਜਾਣਾ, ਠੀਕ ਆ। ਤੇ ਜੇ ਕੋਈ ਦਿਨੇ ਕਰਦਾ, ਦਿਨ ਵਾਲਿਆਂ ਵਾਲੀ ਦੱਸਦੇ ਹੁਣ, ਦਿਨੇ ਜੇ ਕੋਈ ਕਰਦਾ, ਜਿਵੇਂ ਆਪਾਂ ਫ੍ਰੀ ਹੋ ਕੇ ਕਰਦੇ ਹਾਂ, ਤੁਹਾਨੂੰ ਮੈਂ ਦੱਸਿਆ ਧੁੱਪ 'ਚ ਤਾਂ ਜਾਣਾ ਹੀ ਨਹੀਂ ਇਹ ਲਾ ਕੇ, ਠੀਕ ਆ। ਜਦੋਂ ਤੁਸੀਂ ਕਰ ਲਿਆ, ਮਤਲਬ ਤੁਸੀਂ 2-2.5 ਘੰਟੇ ਪੈ ਗਏ, 2-2.5 ਘੰਟੇ ਹੋ ਗਏ ਤੁਹਾਨੂੰ ਪਿਆ ਨੂੰ, ਜਾਂ ਅੰਦਰ ਮੁੜ ਕੇ ਹੁਣ ਆਪਣੇ ਸ਼ਾਮ ਦਾ ਟਾਈਮ ਆ ਜਿਹੜਾ 3-4 ਵਜੇ ਤੋਂ ਬਾਅਦ ਜਿਵੇਂ ਬੱਚੇ ਆ ਜਾਂਦੇ ਆ ਕਈਆਂ ਦੇ, ਮੇਰੇ ਵਰਗੀਆਂ ਭੈਣਾਂ ਦੇ, ਉਦੋਂ ਬਾਅਦ ਆਪਣੇ ਸ਼ਾਮ ਦਾ ਕੰਮ ਸ਼ੁਰੂ ਹੋ ਜਾਂਦਾ, ਫਿਰ ਆਪਾਂ ਧੁੱਪ ਛਾਂ 'ਚ ਜਾਣਾ ਹੁੰਦਾ, ਬੱਚਿਆਂ ਦੀ ਯੂਨੀਫਾਰਮ ਧੋਣੀ, ਬੱਚਿਆਂ ਨੂੰ ਚਾਹ ਪਾਣੀ ਦੇਣਾ ਕਰਕੇ, ਠੀਕ ਆ। ਤੇ ਆਪਾਂ ਆਪਦੀ ਸਬਜ਼ੀ ਰੋਟੀ ਦਾ ਵੀ ਕਰਨ ਲੱਗ ਜਾਂਦੇ ਸ਼ਾਮ ਦਾ। ਤਾਂ ਉਦੋਂ ਫਿਰ ਤੁਸੀਂ ਕੀ ਕਰਨਾ, ਫਿਰ ਆਪਦਾ ਫੇਸ ਆ ਜਿਹੜਾ ਧੋ ਦੇਣਾ, ਐਵੇਂ ਨਹੀਂ ਕੰਮ ਕਰਨਾ। ਤੇ ਰਾਤ ਨੂੰ ਧੋਣ ਦੀ ਜ਼ਰੂਰਤ ਨਹੀਂ, ਰਾਤ ਨੂੰ ਤੁਸੀਂ ਉਵੇਂ ਸੌਂ ਜਾਣਾ, ਸੁਬਾਹ ਉੱਠ ਕੇ ਆਪਾਂ ਫੇਸ ਆਪਣਾ ਧੋਣਾ ਹੀ ਹੁੰਦਾ, ਤਾਂ ਉਦੋਂ ਨਾਰਮਲ ਪਾਣੀ ਨਾਲ ਜਿਵੇਂ ਵੀ ਤੁਸੀਂ ਧੋਣੇ ਹੋ, ਜੋ ਵੀ ਉਵੇਂ ਧੋਤਾ ਹੀ ਜਾਊਗਾ, ਠੀਕ ਆ। ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਵੀ ਤੁਸੀਂ ਜਿਹੜਾ ਕਿ ਦਿਨ ਨੂੰ ਜੇ ਕਰੋਗੇ ਤਾਂ ਆਪਦਾ ਫੇਸ ਆ ਜਿਹੜਾ 2, 2.5, 3 ਘੰਟੇ ਜਿੰਨਾ ਵੀ ਚਿਰ ਤੁਸੀਂ ਛਾਂ 'ਚ ਰਹੇ ਹੋ ਓਨਾ ਚਿਰ ਲਾਈ ਰੱਖੋ। ਜਦੋਂ ਤੁਹਾਨੂੰ ਲੱਗੇ ਵੀ ਹੁਣ ਆਪਾਂ ਧੁੱਪ ਵਾਲਾ ਬਾਹਰ ਵਾਲਾ ਕੰਮ ਕਰਨਾ, ਗੈਸ ਵਾਲਾ ਕੰਮ ਕਰਨਾ ਜਾਂ ਧੁੱਪੇ ਕਰਨਾ ਜਾਂ ਕਿਤੇ ਵੀ ਕਿਵੇਂ ਵੀ, ਤਾਂ ਉਸ ਤੋਂ ਬਾਅਦ ਤੁਸੀਂ ਜਿਹੜਾ ਆਪਦਾ ਫੇਸ ਆ ਧੋ ਦਿਓ ਚੰਗੀ ਤਰ੍ਹਾਂ, ਧੋ ਕੇ ਉਸ ਤੋਂ ਬਾਅਦ ਜਿਵੇਂ ਵੀ ਤੁਸੀਂ ਆਪਦਾ ਕੰਮ ਕਰਦੇ ਹੋ ਕਰੀ ਚੱਲੋ, ਠੀਕ ਆ। ਤੇ ਚਲੋ ਜੀ, ਅੱਜ ਲਈ ਇੰਨਾ ਹੀ ਕਾਫੀ ਸੀ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਸਾਰੀਆਂ ਭੈਣਾਂ ਜਿਹੜੀਆਂ ਕਿ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਤੇ ਆਪਾਂ ਨੂੰ ਜਿਹੜੀਆਂ ਕਿ ਸਪੋਰਟ ਕਰਦੀਆਂ। ਆਪਾਂ ਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ, ਤਾਂ ਆਪਣੀ ਸਪੋਰਟ ਆ ਜਿਹੜੀ ਤੁਸੀਂ ਕਰਦੇ ਰਹੋ ਤੇ ਆਪਾਂ ਇੰਝ ਹੀ ਤੁਹਾਡੇ ਨਾਲ ਮਿਲਦੇ ਰਵਾਂਗੇ, ਠੀਕ ਆ। ਕਿਉਂਕਿ ਜੇ ਆਪਾਂ ਤੁਸੀਂ ਸਪੋਰਟ ਕਰਦੇ ਹੋ, ਤੁਸੀਂ ਸੋਹਣੇ ਕਮੈਂਟ ਕਰਦੇ ਹੋ, ਤਾਂ ਆਪਾਂ ਨੂੰ ਹੌਸਲਾ ਮਿਲਦਾ ਵੀ ਹਾਂ ਆਪਣੀ ਆਪਣੀ ਫੈਮਿਲੀ ਆ ਜਿਹੜੀ ਹੌਲੀ ਹੌਲੀ ਵੱਧ ਰਹੀ ਆ। ਬਹੁਤ ਜ਼ਿਆਦਾ ਧੰਨਵਾਦ। ਤੇ ਚਲੋ ਜੀ ਠੀਕ ਆ, ਤੇ ਟਰਾਈ ਕਰਕੇ ਜ਼ਰੂਰ ਦੇਖਿਓ ਜਿਨ੍ਹਾਂ ਦੇ ਫੇਸ ਤੇ ਛਾਈਆਂ ਪੈ ਗਈਆਂ ਜਾਂ ਕਿਸੇ ਵੀ ਤਰ੍ਹਾਂ ਦੇ ਦਾਗ ਆ ਜਾਂ ਕਾਲੀ ਹੋ ਗਈ ਆ, ਇਹ ਵਾਲੀ ਚੀਜ਼ ਨੂੰ ਟਰਾਈ ਕਰੋ, ਬਹੁਤ ਜ਼ਿਆਦਾ ਫਰਕ ਦਿਖੂਗਾ, ਠੀਕ ਆ। 100% ਮਿਲੂਗਾ ਤੁਹਾਨੂੰ ਰਿਜ਼ਲਟ 15 ਤੋਂ 20 ਦਿਨਾਂ ਬਾਅਦ।
ਆਏਂ ਨਹੀਂ ਮੈਂ ਕਹਿੰਦੀ ਵੀ ਤੁਸੀਂ ਅੱਜ ਮੇਰੀ ਆਹ ਵੀਡੀਓ ਵੇਖ ਕੇ ਨਾਲ ਨਾਲ ਕਰ ਲਓ, ਤੁਹਾਡਾ ਸਾਰਾ ਵੀ ਠੀਕ ਹੋ ਜਾਊਗਾ, ਛਾਈਆਂ ਛੂਈਆਂ ਠੀਕ ਹੋ ਜਾਣਗੀਆਂ, ਐਵੇਂ ਨਹੀਂ ਹੋਊਗਾ। ਪਰ ਤੁਹਾਨੂੰ ਇਸ ਚੀਜ਼ ਨੂੰ ਟਰਾਈ ਕਰਦੇ ਰਹਿਣਾ ਪੈਣਾ, ਫੇਰ ਜਾ ਕੇ ਤੁਹਾਨੂੰ ਰਿਜ਼ਲਟ ਮਿਲਣਾ ਸਹੀ। ਤਾਂ ਚਲੋ ਜੀ ਠੀਕ ਆ, ਓਕੇ ਬਾਏ, ਮਿਲਦੇ ਆ ਫਿਰ ਕੱਲ੍ਹ ਨੂੰ ਕੁਛ ਨਵਾਂ ਲੈ ਕੇ। ਹੁਣ ਆਪਾਂ ਰੈਗੂਲਰ ਆ ਜਿਹੜਾ ਥੋੜ੍ਹਾ ਜਿਹਾ ਰਵਾਂਗੇ, ਥੋੜ੍ਹੇ ਜਿਹੇ ਬਿਜੀ ਚੱਲ ਰਹੇ ਸੀ, ਠੀਕ ਆ, ਤੇ ਇਸ ਕਰਕੇ ਤੇ ਹੁਣ ਆਪਾਂ ਬਸ ਰੈਗੂਲਰ ਆਪਣੀ ਵੀਡੀਓ ਜਿਹੜੀ ਅਪਲੋਡ ਕਰਿਆ ਕਰਾਂਗੇ। ਤਾਂ ਤੁਸੀਂ ਜਿਹੜੀ ਰੈਗੂਲਰ ਆਪਣੇ ਫੇਸ ਦੀ ਮਸਾਜ, ਆਪਦੇ ਫੇਸ ਦੀ ਕੇਅਰ, ਸਕਿਨ ਦੀ ਕੇਅਰ, ਆਪਣੀ ਕੇਅਰ ਜ਼ਰੂਰ ਕਰਦੇ ਰਿਹਾ ਕਰੋ। ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਪਲੀਜ਼, ਠੀਕ ਆ, ਤਾਂ ਕਿ ਕਈ ਵਾਰੀ ਆਪਣੇ ਨਾਲ ਜਿਹੜੀਆਂ ਭੈਣ ਭਰਾ ਨਹੀਂ ਜੁੜੇ, ਤੁਹਾਡੇ ਨਾਲ ਭੈਣ ਭਰਾ, ਉਹਨਾਂ ਦਾ ਵੀ ਜਿਹੜਾ ਕਿ ਭਲਾ ਹੋ ਜੇ, ਠੀਕ ਆ, ਜਿਹੜੇ ਕਈ ਭੈਣ ਭਰਾ ਤੁਹਾਡੇ ਨਾਲ ਜੁੜੇ ਹੋਏ ਆ, ਤਾਂ ਇਸ ਕਰਕੇ। ਤੇ ਚਲੋ ਜੀ ਠੀਕ ਆ, ਓਕੇ ਬਾਏ।